ਹੈਲੋ ਜੀ, ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਜੀ ਸਰਦੀਆਂ ਦਾ ਸੁਪਰ ਫੂਡ ਬਾਜਰਾ। ਇਹ ਬਾਜਰੇ ਦਾ ਆਟਾ, ਇਹ ਕਣਕ ਦਾ ਆਟਾ, ਇਹ ਕਾਲੀ ਹਰੀ ਮਿਰਚ, ਥੋੜ੍ਹੀ ਜਿਹੀ ਚੁਟਕੀ ਕਾਲੀ ਮਿਰਚ ਤੇ ਨਮਕ, ਇਹ ਹੈਗਾ ਮੇਥੇ ਤੇ ਧਨੀਆ ਤੇ ਵਿੱਚੇ ਕੜ੍ਹੀ ਪੱਤਾ। ਇਹ ਸੁਪਰ ਫੂਡ ਤਾਂ ਆ ਜੇ ਨਾ ਗਰਮੀਆਂ ਦੇ ਸਰਦੀਆਂ ਦੇ ਵਿੱਚ ਆਪਾਂ ਨੂੰ ਠੰਡ ਜ਼ਿਆਦਾ ਲੱਗਦੀ ਹੈ ਨਾ, ਜਿਨ੍ਹਾਂ ਦੇ ਰੇਸ਼ਾ ਬਣਦਾ ਆ, ਰੇਸ਼ਾ ਸੁਕਾਉਣ ਦਾ ਕੰਮ ਬਾਜਰਾ ਕਰਦਾ ਆ। ਇਹਨੂੰ ਤਾਂ ਹੀ ਸੁਪਰ ਫੂਡ ਕਿਹਾ ਹੈਗਾ। ਤੁਸੀਂ ਕਣਕ ਦਾ ਆਟਾ ਹੀ ਵਿੱਚ ਪਾ ਸਕਦੇ ਹੋ, ਮੈਂ ਮੱਕੀ ਦਾ ਆਟਾ ਪਾਇਆ। ਮੇਥੇ ਵਾਲੀ ਰੋਟੀ ਬਣਾਉਣੀ ਹੈ ਨਾ, ਇਹਦੇ ਵਿੱਚ ਬਾਜਰੇ ਦਾ ਆਟਾ ਮਿਕਸ ਕਰਕੇ। ਇਹਦੇ ਗੁਣ ਬਹੁਤ ਨੇ ਬਾਜਰੇ ਦੇ, ਅਤੇ ਇਹ ਬਲਗਮ ਨੂੰ ਸੁਕਾਉਣ ਦਾ ਕੰਮ ਕਰਦਾ, ਜਿਨ੍ਹਾਂ ਨੂੰ ਠੰਡ ਬਹੁਤ ਲੱਗਦੀ ਹੈ, ਸਰੀਰ ਨੂੰ ਗਰਮਾਹਟ ਦਿੰਦਾ ਇਹ ਬਾਜਰੇ ਦਾ ਆਟਾ। ਇਹਨੂੰ ਜ਼ਰੂਰ ਸਰਦੀਆਂ ਸਰਦੀਆਂ ਤੁਸੀਂ ਜ਼ਰੂਰ ਖਾਇਓ। ਮੇਰੇ ਤਰੀਕੇ ਨਾਲ ਬਣਾ ਕੇ ਨਾ ਰੋਟੀ ਖਾਓਗੇ ਤਾਂ ਸਰਦੀਆਂ ਸਰਦੀਆਂ ਤੁਹਾਨੂੰ ਬਿਲਕੁਲ ਵੀ ਨਜ਼ਲਾ, ਜ਼ੁਕਾਮ, ਰੇਸ਼ਾ, ਜੇ ਕਿਸੇ ਦੀ ਛਾਤੀ ਜਾਮ ਆ ਤਾਂ ਉਹ ਵੀ ਇਹ ਅੰਦਰ ਹੀ ਰੇਸ਼ਾ ਸੁਕਾ ਦਿੰਦਾ ਆ ਬਾਜਰਾ। ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ, ਹੋਰ ਭੈਣ ਭਰਾਵਾਂ ਨੂੰ ਵੀ ਪਤਾ ਲੱਗ ਸਕੇ। ਤੇ ਹੁਣ ਆਪਾਂ ਆਟਾ ਗੁੰਨਦੇ ਤੇ ਇਹਦੇ ਵਿੱਚ ਪਾਉਣਾ, ਇਹ ਖੁਸ਼ਕ ਹੁੰਦਾ ਨਾ ਆਟਾ, ਇਹ ਦੇਖੋ, ਇਹਦੇ ਵਿੱਚ ਪਾਉਣਾ ਦੇਸੀ ਘਿਓ। ਗੁੰਨਣ ਲੱਗੇ ਨਾ 2 ਵੱਡੇ ਚਮਚੇ ਦੇਸੀ ਘਿਓ ਪਾਉਣਾ। ਚਲੋ ਜੀ, ਆਪਾਂ ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ।